ਪੰਜਾਬੀਆਂ ਦੇ ਵਿੱਚ ਕੋਈ ਘਾਟ ਨਹੀਂ ਹੈ। ਇਸ ਨੂੰ ਦਰਸਾਉਂਦਿਆਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਮਲੋਟ ਦੇ ਪਿੰਡ ਅੱਬਲ ਖੁਰਾਣਾ ਦੇ ਨਿਵਾਸੀ ਫੌਜੀ ਸੁਖਦੇਵ ਸਿੰਘ, ਜੋ ਕਿ ਖੁਦ ਹਾਰਟ ਦਾ ਮਰੀਜ਼ ਹੋਣ ਦੇ ਬਾਵਜੂਦ ਵੀ 146 ਬਟਾਲੀਅਨ ਮੁਰਸ਼ਿਦਾਬਾਦ ਕਲਕੱਤਾ ਵਿਖੇ ਫੌਜ ਦੇ ਵਿੱਚ ਲਗਾਤਾਰ ਆਪਣੀ ਡਿਊਟੀ ਕਰ ਰਿਹਾ ਸੀ। ਡਿਊਟੀ ਦੌਰਾਨ ਫੌਜੀ ਸੁਖਦੇਵ ਸਿੰਘ ਨਿਭਾਉਂਦਿਆਂ ਬੰਗਲਾਦੇਸ਼ ਬਾਰਡਰ ਤੇ ਸ਼ਹਾਦਤ ਦਾ ਜਾਮ ਪੀ ਗਿਆ। ਸੋ ਫੌਜੀ ਸੁਖਦੇਵ ਸਿੰਘ ਦੀ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਅੱਬਲ ਖੁਰਾਣਾ ਪਹੁੰਚੀ ਤਾਂ ਹੈਰਾਨੀ ਦੀ ਵੱਡੀ ਗੱਲ ਇਹ ਰਹੀ ਕਿ ਸ਼ਹੀਦ ਫੌਜੀ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਨਾਲ ਸੰਬੰਧਿਤ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਕੋਈ ਵੀ ਸਿਆਸਤਦਾਨ ਮ੍ਰਿਤਕ ਫੌਜੀ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਨਹੀਂ ਹੋਇਆ, ਜਿਸ ਉਪਰੰਤ ਦੇਸ਼ ਦੀ ਸੈਨਾ ਨੇ ਆਪਣੇ ਪ੍ਰੋਟੋਕਾਲ ਮੁਤਾਬਿਕ ਫਰਜ਼ਾਂ ਦੀ ਪੂਰਤੀ ਕਰਦਿਆਂ ਫੌਜੀ ਸਨਮਾਨਾਂ ਦੇ ਨਾਲ ਸ਼ਹੀਦ ਫੌਜੀ ਸੁਖਦੇਵ ਸਿੰਘ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ।
ਇਹ ਸੁਖਦੇਵ ਸਿੰਘ ਇਹਨਾਂ ਦੇ ਨਾਂ ਜੀ, ਮੇਰੇ ਸਾਡੂ ਆ, ਰਿਸ਼ਤੇ ਦੇ ਵਿੱਚ ਲੱਗਦੇ। ਮੁਰਸ਼ਿਦਾਬਾਦ ਕਲਕੱਤਾ ਦੇ ਨੇੜੇ ਇਹਨਾਂ ਦੀ ਪੋਸਟਿੰਗ ਹੈਗੀ ਸੀ 146 ਬਟਾਲੀਅਨ ਦੇ ਵਿੱਚ। ਅਚਾਨਕ ਪੇਟ 'ਚ ਦਰਦ ਹੋਇਆ, ਉਸ ਤੋਂ ਬਾਅਦ ਦੋ ਵਾਰ ਹਾਰਟ ਅਟੈਕ ਆਇਆ। ਇਸ ਤੋਂ ਪਹਿਲਾਂ ਇਹਨਾਂ ਦਾ ਇੱਕ ਆਪਰੇਸ਼ਨ ਹੋ ਚੁੱਕਿਆ ਸੀ ਹਾਰਟ ਦਾ, ਤਾਂ ਇਸ ਕਰਕੇ ਉਹ ਸਡਨ ਅਟੈਕ ਹੋਣ ਕਰਕੇ ਡੈਥ ਹੋ ਗਈ ਹੈ। ਇਹ ਪਰਿਵਾਰ ਬਹੁਤ ਅੱਛਾ ਪਰਿਵਾਰ ਸੀ, 84 ਦੇ ਆਸ-ਪਾਸ ਹੈ ਇਹਨਾਂ ਦਾ। ਹਾਂਜੀ।
ਹੋਰ ਵੀ ਪਰਿਵਾਰ ਇਹਨਾਂ ਦਾ ਕੋਈ ਹੈਗਾ?
ਹੋਰ ਪਰਿਵਾਰ।